ਦੁਕਾਨਦਾਰ ਦੇ ਜਿਹੜਾ ਮਾਲਕ ਹੈ, ਉਹਦਾ ਹੱਥ ਦਾ ਗੁੱਟ ਲਾ ਕੇ ਉਹਦੀ ਨਸ ਵੱਢੀ ਗਈ। ਉਹਦਾ ਜਿਹੜਾ ਮੁੰਡਾ ਹੈ, ਉਹਦੇ ਸਿਰ ਤੇ ਦਾਤਾਂ ਮਾਰਤੀਆਂ। ਜਿਹੜਾ ਮੁੰਡਾ ਦੁਪਹਿਰੇ ਜਿਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਉਹਦੀ ਚੀਚੀ ਉਂਗਲ ਵੱਢਤੀ। ਆਪ ਵਾਲਾ ਅਹ, ਜਿਹੜਾ ਬੰਬ ਜਿਹਾ ਮਾਰਿਆ, ਉਹਦੇ ਬਾਅਦ ਇਹ ਬੀਅਰ ਦੀਆਂ ਬੋਤਲਾਂ, ਤੇਜ਼ਾਬ ਦੀਆਂ ਬੋਤਲਾਂ। ਉੱਥੇ ਦਾ ਜਿਹੜਾ ਤੁਸੀਂ ਵਾਕਿਆ ਵੇਖ ਲਓਗੇ ਨਾ, ਸੱਤ ਵਜੇ ਕਦੀ ਉਹ ਛੇ ਵਜੇ ਦੁਕਾਨਾਂ ਹੀ ਬੰਦ ਹੋਈਆਂ, ਜਾ ਕੇ ਇੱਕ ਇੱਕ ਦੁਕਾਨ ਬੰਦ ਹੋਈ ਪਈ ਹੈ, ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਡਰ ਦਾ ਮੋਹ ਲੋਕ ਨੱਠ ਕੇ ਇੱਕਦਮ ਘਰਾਂ ਨੂੰ, ਕੱਲ੍ਹ ਨੂੰ ਪਤਾ ਨਹੀਂ ਇੱਥੇ ਕੀ ਹੋ ਜਾਣਾ। ਅਸੀਂ ਤਾਂ ਵਪਾਰ ਕਿਸ ਹਿਸਾਬ ਨਾਲ ਕਰਾਂਗੇ ਇੱਥੇ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੈ ਕਿ Ludhiana ਸ਼ਹਿਰ ਦੀ, Ludhiana ਸ਼ਹਿਰ ਦੇ ਸਭ ਤੋਂ ਵਿਅਸਤ ਚੌਂਕ ਜਿਹੜਾ ਹੈਗਾ ਵਾ, ਤੁਹਾਨੂੰ ਉੱਥੇ ਗੱਲ ਕੀਤੀ ਹੈ Akalgarh market. Akalgarh market ਦੇ ਵਿੱਚ ਪੈਸੇ ਦੇ ਨੂੰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਲੜਾਈ ਝਗੜਾ ਹੁੰਦਾ, ਜਿੱਥੇ ਇੱਕ ਸ਼ਖਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਜਾਂਦਾ, ਜਿਹਦੇ ਵਿੱਚ ਉਹ ਸ਼ਖਸ ਜਿਹੜਾ ਹੈ Ludhiana ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ। ਲੇਕਿਨ ਗੱਲ ਇੱਥੇ ਆਹ ਕੀਤੀ ਜਾਊਗੀ ਕਿ Ludhiana ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਆਖਿਰ ਕਿੱਥੇ ਚਲੇਗੀ। Ludhiana ਸ਼ਹਿਰ ਦੇ ਵਿੱਚ ਜਦੋਂ ਸੀਪੀ ਸਾਹਿਬ ਆਏ ਸੀਗੇ ਤਾਂ ਕਾਫੀ ਐਨਕਾਊਂਟਰ ਵੀ ਜਿਹੜੇ ਕੀਤੇ ਗਏ ਸੀਗੇ, ਜੇ ਉਹ ਗੈਂਗਸਟਰ ਜਿਹੜੇ ਸੀਗੇ ਓਪਨ ਅਪ ਦੇ ਸੀਗੇ, ਜਿਨ੍ਹਾਂ ਦੇ ਐਨਕਾਊਂਟਰ ਕਰਕੇ ਉਹਨਾਂ ਨੂੰ ਖੁੱਡੇ ਖਾਲ ਲਗਾ ਦਿੱਤਾ ਸੀਗਾ। ਲੇਕਿਨ ਉਸ ਤੋਂ ਬਾਅਦ ਵੀ ਤੁਹਾਨੂੰ ਦੱਸ ਦਈਏ, Ludhiana ਸ਼ਹਿਰ ਦਾ ਸਭ ਤੋਂ ਵਿਅਸਤ ਮਾਰਕੀਟ ਜਿਹੜੀ ਦੱਸੀ ਜਾਂਦੀ ਹੈ ਕੋਤਵਾਲੀ ਜਿਹੜੀ ਹੈਗੀ ਆ, ਉਸੇ ਸਾਹਮਣੇ ਇਹ ਮਾਰਕੀਟ ਹੈ। ਉੱਥੇ ਜਿਹੜੀ ਹੈ ਦਹਿਸ਼ਤਗਰਦੀ ਦੇਖਣ ਨੂੰ ਮਿਲੀ। ਦੇਖੋ ਆ ਤਸਵੀਰਾਂ ਤੇ ਸੁਣੋ ਕਿ ਜੋ ਪ੍ਰਧਾਨ ਸਾਹਿਬ ਨੇ ਕੀ ਕਹਿ ਰਹੇ ਨੇ। ਲੇਕਿਨ ਪੁਲਿਸ ਦਾ ਬਿਆਨ ਵੀ ਤੁਸੀਂ ਸੁਣ ਸਕਦੇ ਹੋ ਕਿ ਪੁਲਿਸ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ, ਪੁਲਿਸ ਨੂੰ ਅਜੇ ਪੂਰੇ ਮਾਮਲੇ ਦੀ ਜਾਂਚ ਬਾਚ ਕਰ ਰਹੀ ਹੈ, ਐਸਐਚਓ ਨੇ ਤੁਹਾਨੂੰ ਦੱਸਿਆ। ਲੇਕਿਨ ਆ ਵੀਡੀਓ ਦੇਖ ਕੇ ਤੁਸੀਂ ਹੈਰਾਨ ਹੋਵੋਗੇ ਕਿਸ ਤਰ੍ਹਾਂ ਸੀਸੀਟੀਵੀ ਫੁਟੇਜ ਦੇ ਵਿੱਚ ਕਿਸ ਤਰ੍ਹਾਂ ਲੜਾਈ ਝਗੜਾ ਹੋ ਰਿਹਾ ਹੈ।
ਮੈਂ Akalgarh market ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਦੁਪਹਿਰ ਵੀ ਸਮਝਾਇਆ। ਇਹਨਾਂ ਦਾ ਮੁੰਡਾ ਇੱਕ ਚੋਰੀ ਕਰਦਾ ਫੜਿਆ ਗਿਆ ਸੀ।
ਜੀ
ਉਹਦੇ ਬਾਅਦ ਇਹਨੇ ਮੁੰਡੇ ਨੂੰ ਪੁੱਛਿਆ, ਭਾਈ ਤੁਹਾਨੂੰ ਕਿਹੜਾ ਕਿਹੜਾ ਸਮਾਨ ਵੇਚਿਆ? ਇਹਨੇ ਇੱਕ ਮੁੰਡੇ ਦਾ ਨਾਂ ਲਿਆ।
ਜੀ
ਉਹ ਮੁੰਡੇ ਨੂੰ ਜਦੋਂ ਬੁਲਾਇਆ, ਉਹਦੇ ਨਾਲ ਚਾਰ ਪੰਜ ਮੁੰਡੇ ਆਏ।
ਜੀ।
ਉਹਨਾਂ ਨੇ ਆ ਕੇ ਪਹਿਲਾਂ ਦੁਪਹਿਰੇ ਬਦਮਾਸ਼ੀ ਕੀਤੀ ਹੈ, ਇਹਨਾਂ ਦੀ ਆਪਸੀ ਬਹਿਸ ਹੋਈ। ਉਦੋਂ ਮੈਂ ਛਡਾ ਕੇ ਆਪ ਹੀ ਮੈਂ ਛਡਾ ਕੇ ਭੇਜਤਾ, ਇੱਕ ਵਾਰ ਸ਼ਾਂਤ ਕਰਦਾ।
ਮਤਲਬ ਇੱਕ ਵਾਰੀ ਸ਼ਾਂਤ ਕਰਤਾ ਤੇ ਜੀ
ਉਹਦੇ ਬਾਅਦ ਮੈਂ ਲੰਗਰ ਛਕਦਾ, ਮੈਨੂੰ ਫਿਰ ਪਤਾ ਲੱਗਾ ਕਿ ਮੁੰਡੇ ਆਏ ਹੈ। ਮੈਂ ਉਹਨਾਂ ਦੇ ਪਿੱਛੇ ਗਿਆ, ਫਿਰ ਮੈਂ ਉਹਨਾਂ ਨੂੰ ਸਮਝਾਇਆ ਕਿ ਮੈਨੂੰ ਵੀ ਕਹਿੰਦੇ ਆ ਜਾਓ ਜੀ। ਮੈਂ ਕਿਹਾ ਚਲੋ ਕੋਈ ਨਹੀਂ ਭਾਈ, ਤੁਸੀਂ ਸਾਡੇ ਛੋਟੇ ਬੱਚਿਆਂ ਵਰਗੇ, ਜਿੱਦਾਂ ਸਾਰੇ ਬਾਕੀ ਦੇ ਹੈਗੇ ਉੱਦਾਂ ਹੀ ਤੁਸੀਂ।
ਜੀ
ਉਹਦੇ ਬਾਅਦ ਉਹਨਾਂ ਨੂੰ ਸਮਝਾਉਣ ਤੋਂ ਬਾਅਦ ਦੁਪਹਿਰੇ ਫਿਰ ਸਮਝਾ ਦਿੱਤਾ, ਚਲੇ ਗਏ।
ਜੀ।
ਉਹ ਤੋਂ ਬਾਅਦ ਸ਼ਾਮ ਨੂੰ ਆਏ ਮੇਰੇ ਖਿਆਲ ਤੇ ਪੰਦਰਾਂ ਤੋਂ ਵੀਹ ਜਾਣੇ, ਜਿਹਦੇ ਵਿੱਚ ਦੁਕਾਨਦਾਰ ਦੇ ਜਿਹੜਾ ਮਾਲਕ ਹੈ, ਉਹਦਾ ਹੱਥ ਦਾ ਗੁੱਟ ਲਾ ਕੇ ਉਹਦੀ ਨਸ ਵੱਢੀ ਗਈ। ਉਹਦਾ ਜਿਹੜਾ ਮੁੰਡਾ ਹੈ, ਉਹਦੇ ਸਿਰ ਤੇ ਦਾਤਾਂ ਮਾਰਤੀਆਂ। ਜਿਹੜਾ ਮੁੰਡਾ ਦੁਪਹਿਰੇ ਜਿਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਉਹਦੀ ਚੀਚੀ ਉਂਗਲ ਵੱਢਤੀ।
ਜੀ।
ਇਹ ਦੁਕਾਨ ਸਾਰੀ ਭੰਨ ਗਏ। ਤੇ
ਨਹੀਂ, ਕਹਿੰਦੇ ਕਿ ਉਹ ਕੋਈ ਬੰਬ ਬੁੰਬ ਵੀ ਲੈ ਕੇ ਆਇਆ ਸੀ।
ਹਾਂ, ਤੇਜ਼ਾਬ ਵਾਲਾ ਅਹ, ਜਿਹੜਾ ਬੰਬ ਜਿਹਾ ਮਾਰਿਆ, ਉਹਦੇ ਬਾਅਦ ਇਹ ਬੀਅਰ ਦੀਆਂ ਬੋਤਲਾਂ, ਤੇਜ਼ਾਬ ਦੀਆਂ ਬੋਤਲਾਂ। ਉੱਥੇ ਦਾ ਜਿਹੜਾ ਤੁਸੀਂ ਵਾਕਿਆ ਵੇਖ ਲਓਗੇ ਨਾ, ਉਹ ਤਾਂ ਇੱਕ ਬਸ ਕੱਚ ਤਾਂ ਕੱਚ ਹੋਏ ਪਿਆ। ਅੱਜ ਗੁਰੂ ਮਤਲਬ ਦੁਪਹਿਰੇ ਜਿਹੜੇ ਅਸੀਂ ਲੰਗਰ ਲਾਏ ਸੀ, ਅਸੀਂ ਕਹਿੰਦੇ ਜੀ ਕੋਈ ਉਹ ਗੁਰੂ ਮਹਾਰਾਜ ਨੇ ਜਿਹੜੀ ਦੁਪਹਿਰੇ ਅਸੀਂ ਸੇਵਾ ਕੀਤੀ ਹੈ, ਉਹ ਸੇਵਾ ਨਹੀਂ ਇਹ ਬਚਾ ਲਿਆ, ਨਹੀਂ ਤੇ ਅੱਜ ਇੱਕ ਅੱਧਾ ਬੰਦਾ ਉਹਨਾਂ ਨੇ ਮਾਰ ਦੇਣਾ ਸੀ।
ਡਰ ਦਾ ਡਰ ਦਾ
ਉਹਨਾਂ ਦੇ ਕੋਲ ਕੰਮ ਕਰਦਾ ਸੀਗਾ ਮੁੰਡਾ ਉਹ?
ਉਹਨਾਂ ਦੇ ਕੋਲ ਮੁੰਡਾ ਨੌ- ਅਹ ਕੰਮ ਕਰਦਾ ਸੀ।
ਉਹ ਕੰਮ ਵਾਲੇ ਦਾ ਤਾਂ ਫੈਸਲਾ ਵੀ ਹੋ ਗਿਆ।
ਜੀ।
ਇੱਕ ਦੂਜਾ ਮੁੰਡਾ ਸੀ ਜਿਹਦੇ ਨਾਲ ਆਏ ਸੀ, ਉਹ ਹਾਲੇ ਉੱਥੇ ਬੈਠਾ ਹੋਇਆ ਸੀ।
ਜੀ।
ਬਸ ਉਹ ਤਕਰਾਰ ਹੀ ਇਹੋ ਜਿਹੀ ਇਹਨਾਂ ਨੇ ਕਰ ਲਈ, ਆਪਣਾ ਇਸ਼ੂ ਬਣਾ ਲਿਆ। ਇਸ਼ੂ ਬਣਾਉਣ ਤੋਂ ਬਾਅਦ ਸਾਰੇ ਉੱਥੋਂ ਮੁੰਡੇ ਇਕੱਠੇ ਕਰਕੇ ਲਿਆ ਕੇ ਉਹ ਉਹਨਾਂ ਦੇ ਇਹ ਹਾਲਾਤ ਕਰ ਦਿੱਤੇ।
ਕਈਆਂ ਦੀ ਪਹਿਚਾਣ ਵਗੈਰਾ ਵੀ ਹੋਈ ਕਿ ਉਹ ਕੌਣ ਲੋਕ ਨੇ?
ਹਾਂਜੀ ਹਾਂਜੀ, ਹੈਂ ਵੀਡੀਓ ਕਲੀਅਰ ਹੈ ਭਾਜੀ, ਤੁਹਾਡੇ ਕੋਲ ਵੀ ਹੋਏਗੀ।
ਵੀਡੀਓ ਕਲੀਅਰ ਹੈ।
ਜੀ। ਤੇ ਉਹਦੇ ਚੋਂ
ਨਹੀਂ, ਖੋ- ਡ- ਡਰ ਦਾ ਮਾਹੌਲ ਬਣਿਆ ਉੱਥੇ ਪੂਰਾ ਕੀ ਹੈ?
ਉੱਥੇ ਦਾ ਹਾਲਾਤ ਹੈ ਕਿ ਦੁਕਾਨਦਾਰ ਤੁਸੀਂ ਜਾ ਕੇ ਵੇਖ ਲਓ, ਸੱਤ ਵਜੇ ਕਦੀ ਉਹ ਛੇ ਵਜੇ ਦੁਕਾਨਾਂ ਨਹੀਂ ਬੰਦ ਹੋਈਆਂ, ਜਾ ਕੇ ਇੱਕ ਇੱਕ ਦੁਕਾਨ ਬੰਦ ਹੋਈ ਪਈ ਹੈ, ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਡਰ ਦਾ ਮੋਹ, ਲੋਕ ਨੱਠ ਕੇ ਇੱਕਦਮ ਘਰਾਂ ਨੂੰ, ਕੱਲ੍ਹ ਨੂੰ ਪਤਾ ਨਹੀਂ ਇੱਥੇ ਕੀ ਹੋ ਜਾਣਾ। ਅਸੀਂ ਤਾਂ ਵਪਾਰ ਕਿਸ ਹਿਸਾਬ ਨਾਲ ਕਰਾਂਗੇ ਇੱਥੇ?
ਪੁਲਿਸ ਕੋਲ ਪਹੁੰਚਿਆ, ਪੁਲਿਸ ਨੇ ਕੀ ਕਿਹਾ ਤੁਹਾਨੂੰ?
ਨਹੀਂ, ਪੁਲਿਸ ਨੇ ਸਾਨੂੰ ਪੂਰੀ ਮਦਦ ਦਾ ਆਸ਼ਵਾਸਨ ਦਿੱਤਾ ਹੈ। ਉਹ ਕਹਿੰਦੇ ਜੋ ਤੁਸੀਂ ਕਹੋਗੇ ਉਹ ਹੋਏਗਾ। ਪੁਲਿਸ ਪੂਰਾ ਸਾਡਾ ਸਾਥ ਦੇ ਰਹੀ ਹੈ।
ਕਿੰਨ ਕਿੰਨੇ ਬੰਦੇ ਉਹਦੇ ਚੋਂ ਹਲੇ ਉਹ ਰਾਉਂਡ ਅਪ ਕੀਤੇ?
ਉਹਦੇ ਵਿੱਚੋਂ ਤਿੰਨ ਜਾਂ ਚਾਰ ਬੰਦੇ ਮਿਲ ਗਏ ਹੈ, ਬਾਕੀ ਹਾਲੇ ਭਾਲ 'ਚ।
ਜੀ।
ਤੇ ਉਹਨਾਂ ਦਾ ਇੱਕ ਦ- ਦੁਕਾਨ ਦਾ ਕਰਮਚਾਰੀ ਚੋਰੀ ਕਰਦਾ ਫੜਿਆ ਗਿਆ, ਜਿਹੜਾ ਠੱਗੀ ਕਰ ਰਿਹਾ ਸੀ ਕਾਫੀ ਦਿਨ ਤੋਂ, ਉਹ ਵਾਚ ਕਰ ਰਹੀ ਸੀ ਕੈਮਰੇ 'ਚ।
ਅੱਛਾ ਜੀ।
ਉਹਨੂੰ ਬੁਲਾਇਆ ਗਿਆ ਸੀਗਾ, ਉਹਦੇ ਘਰ ਦੇ ਨਾਲ ਮੁੰਡੇ ਆਏ ਸੀ ਦੋ ਨਾਲ।
ਠੀਕ ਹੈ।
ਦੁਪਹਿਰੇ ਉਹਨੂੰ ਸਮਝਾ ਕੇ ਭੇਜ ਦਿੱਤਾ ਗਿਆ ਸੀ। ਉਹ ਕਹਿੰਦਾ ਵੀ ਇੱਦਾਂ ਤਾਂ ਮੈਂ ਇਹਨਾਂ ਨੂੰ ਬੰਦਿਆਂ ਨੂੰ ਮਾਲ ਦਿੱਤਾ ਆ, ਭਾਈਚਾਰੇ ਨਾਤੇ ਵੀ ਇਹਦਾ ਚਲੋ ਬਦਨਾਮੀ ਨਾ ਹੋਵੇ, ਕਰ ਲੈਂਦੇ ਹਾਂ।
ਠੀਕ ਹੈ ਜੀ।
ਉਹ ਕਹਿੰਦੇ ਜੀ ਸਾਡੇ ਪ੍ਰਧਾਨ ਮਨਪ੍ਰੀਤ ਸਿੰਘ ਬੰਟੀ ਨੇ ਸਾਰੀ ਡੀਲ ਕੀਤੀ, ਉਹਨੂੰ ਸਮਝਾ ਕੇ ਭੇਜ ਦਿੱਤਾ ਸੀ।
ਜੀ।
ਸ਼ਾਮ ਨੂੰ ਟਾਈਮ ਅਚਾਨਕ ਵੀਹ ਤੋਂ ਬਾਈ ਬੰਦੇ ਆ, ਜ਼ਿਆਦਾ ਹੀ ਸੀ ਮਤਲਬ, ਇੱਕਦਮ ਆਏ ਦੁਕਾਨ ਦੇ ਉੱਤੇ।
ਠੀਕ ਹੈ ਜੀ।
ਉਹ ਮੂਵੀ 'ਚ ਕਲੀਅਰ ਨਜ਼ਰ ਆ ਰਹੇ ਆ। ਉਹ ਚੁੱਪਚਾਪ ਬੈਠੇ ਸੀ, ਆਉਂਦੇ ਆ ਉਹਨਾਂ ਨੇ ਹਮਲੇ ਦੀ ਨੀਅਤ ਨਾਲ ਆਏ, ਹਮਲਾ ਕਰ ਦਿੱਤਾ। ਉਹ ਜਿਹਦੇ ਮਾਲਕ ਹੈ ਦੁਕਾਨ ਦਾ, ਸਾਡੀ ਸੀ ਬੌਬੀ ਜੀ ਕਹਿੰਦੇ ਆ ਉਹਨਾਂ ਨੂੰ, ਦੀਪਕ ਕਲੈਕਸ਼ਨ ਵਾਲੇ, ਉਹਨਾਂ ਦੇ ਹੱਥ 'ਤੇ ਦਾਤ ਵੱਜੀ ਹੈ, ਕਿਰਪਾਨਾਂ ਲਾਈਆਂ ਉਹਨਾਂ ਨੇ, ਬੋਤਲਾਂ ਵੀ ਸੁੱਟੀਆਂ ਨੇ ਅਤੇ ਤੇਜ਼ਾਬ ਵਾਲੀਆਂ ਬੋਤਲਾਂ ਵੀ ਸੁੱਟੀਆਂ ਉਹਨੇ ਦੁਕਾਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਕਹਿੰਦੇ ਕੋਈ ਬੰਬ ਬੁੰਬ ਤਾਂ ਲੱਗ ਰਿਹਾ ਕੋਈ?
ਹਾਂਜੀ, ਉਹ ਬੰਬ ਟਾਈਪ ਸੀ। ਉਹ ਅਸਲ ਤੇ ਮੈਨੂੰ ਸਮਝ ਨਹੀਂ ਆਈ, ਉਹ ਤੇਜ਼ਾਬ ਭਰਿਆ ਹੁੰਦਾ ਬੋਤਲਾਂ 'ਚ, ਉਹਨੇ ਘੁਮਾ ਕੇ ਅੰਦਰ ਸੁੱਟੀਆਂ, ਅੰਦਰ ਫੱਟੀ ਗਈਆਂ, ਕੱਚ ਦੀਆਂ ਬੋਤਲਾਂ ਸੀ, ਇੱਧਰੋਂ ਬੰਟੇ ਵਾਲੀ ਬੋਤਲ ਸੀ ਅਤੇ ਦਰਵਾ ਸ਼ੀਸ਼ਾ ਵੀ ਉਹਨਾਂ ਨੇ ਤੋੜ ਦਿੱਤਾ ਜੀ।
ਅੱਛਾ ਜੀ। ਠੀਕ ਹੈ ਜੀ। ਨਹੀਂ, ਐ- ਐਨ ਇਹ ਕਿੱਥੋਂ ਬੰਬ ਬੁੰਬ ਲੈ ਕੇ ਆਏ ਨੇ ਕੀ?
ਸਰ ਇਹ ਮੁੰਡੇ ਸੀ, ਇੱਕ ਪਾਸਿਓਂ ਇਕੱਠੇ ਹੋ ਕੇ ਆਏ, ਹਜੂਮ ਆਇਆ ਇੱਕਦਮ ਦੁਕਾਨਦਾਰਾਂ ਨੂੰ, ਕਿਉਂਕਿ ਦੁਕਾਨਦਾਰ ਨੇ ਇਲਾਕੇ ਤੇ ਹੈ ਨਹੀਂ, ਕਿਸੇ ਨੂੰ ਸਮਝ ਨਹੀਂ ਆਈ। ਜਦ ਤੱਕ ਸਮਝ ਆਉਂਦੀ ਦੁਕਾਨਦਾਰ ਸੰਭਲਦੇ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜੇ ਮੁੰਡੇ ਦੋ ਮੌਕੇ 'ਤੇ ਫੜ ਲਏ
ਕਿੰਨੀ ਦੇਰ ਤੋਂ ਉਹ ਕੰਮ ਕਰ ਰਿਹਾ ਸੀਗਾ ਇੱਥੇ?
ਅੱਛਾ, ਨੌ ਨੌਕ ਨੌਕਰ ਨੇ ਨੌਕਰ ਨੇ ਹਮਲਾ ਕੀਤਾ ਮਾਲਕ ਤੇ?
ਨੌਕਰ ਨੇ ਤੇ ਸਾਥੀਆਂ ਨੇ।
ਸਾਥੀਆਂ ਨੇ ਸਾ
ਕਿੰਨੀ ਕੁ ਦੇਰ ਤੋਂ ਜਿਹੜਾ ਉਹ ਵਿਅਕਤੀ ਇੱਥੇ ਕੰਮ ਕਰ ਰਿਹਾ ਸੀਗਾ?
ਜਿਹੜੀ ਮੇਰੀ ਦੁਕਾਨ ਮਾਰਕੀਟ ਦੀ ਦੁਕਾਨ ਹੈ, ਮੇਰੇ ਨਾਲ ਦੀ ਦੁਕਾਨ ਤੇ ਪਿਛਲੇ ਛੇ ਮਹੀਨੇ ਤੋਂ ਆ ਰਿਹਾ। ਉਹਨੇ ਥੱਲੇ ਵੀ ਸ਼ਾਪ ਹੈਗੀ ਉੱਥੇ, ਕਿੰਨੀ ਦੇਰ ਤੋਂ ਸੀ ਉਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ
ਜੀ।
ਅੱਛਾ, ਚੋਰੀ ਕਿੰਨੇ ਕੁ ਸਮਾਨ ਚੋਰੀ ਹੋ ਗਿਆ ਉਹਦਾ ਹੁਣ ਤੱਕ?
ਜੀ।
ਸਰ। ਉਹਦੀ ਅਜੇ ਇਨਕੁਆਰੀ ਤਾਂ ਇਨਕੁਆਰੀ ਸ਼ੁਰੂ ਹੋਣੀ ਸੀ, ਅਜੇ ਤਾਂ ਗੱਲਬਾਤ ਜਾਰੀ ਸੀ।
ਅੱਛਾ ਜੀ।
ਅਜੇ ਤਾਂ ਗੱਲਬਾਤ ਕਰਨ ਦੇ ਵਿੱਚ ਉਹਨੇ ਆਪਣੇ ਆਪ ਨੂੰ ਸਿੱਧ ਕਰਨ ਵਾਸਤੇ ਉਹਦੇ ਬੰਦੇ ਆ ਗਏ ਵੀ ਸਾਡਾ ਬੰਦਾ।
ਅੱਛਾ, ਪੁਲਿਸ ਕੋਲ ਪੁਲਿਸ ਕੋਲ ਆਏ ਆ, ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕਾਰਵਾਈ ਕਰੇ ਠੋਕ ਕੇ ਕਰਾਂਗੇ
ਜੀ।
ਅੱਛਾ ਜੀ।
ਕਹੇ ਜੇ ਪਹਿਲਾਂ ਬੰਦੇ ਨੂੰ ਬਚਾਉਣਾ ਜ਼ਰੂਰੀ ਹੈ। ਉਹਦੇ ਹੱਥ ਦਾ ਜਿਹੜੇ ਹੱਥ ਤੇ ਦਾਤ ਵੱਜੀ ਮਾਲਕਾਂ ਦੇ, ਖੂਨ ਨਹੀਂ ਰੁਕ ਰਿਹਾ, ਉਹ ਡੀਐਮਸੀ ਐਡਮਿਟ ਨੇ। ਇੱਕ ਉਹਦੇ ਬੇਟੇ ਨੂੰ ਵੱਜੀ ਹੈ, ਇੱਕ ਸਾਡੇ ਮਾਰਕੀਟ ਸਾਡੇ ਬੋਨੀ ਜੀ ਨੇ, ਉਹਨਾਂ ਦੇ ਹੱਥ ਤੇ ਵੱਜੀ ਛੁਡਾਉਂਦੇ ਆ ਤੇ ਤਿੰਨਾਂ ਚਾਰਾਂ ਦੇ।
ਮਤਲਬ ਮਾਰਕੀਟ ਨੇ ਜਦੋਂ ਸਾਥ ਦਿੱਤਾ ਤਾਂ ਉਹਨਾਂ ਦੇ ਵੀ ਕਿੰਨੇ ਕੁ ਲੋਕ ਇੰਜਰਡ ਨੇ
ਹਾਂਜੀ, ਜਿਹਨਾਂ ਦੁਕਾਨ ਦਾ ਛੁਡਾਉਣ ਹੈ ਉਹਨਾਂ ਦੇ ਵੱਜੀ।
ਤੁਹਾਡੇ ਕਿੰਨੇ ਲੋਕ ਜ਼ਖਮੀ ਨੇ, ਉਹਨਾਂ ਦੇ ਕਿੰਨੇ ਲੋਕ ਜ਼ਖਮੀ ਨੇ?
ਹਲੇ ਤੱਕ?
ਉਹਨਾਂ ਦਾ ਸਾਨੂੰ ਨਹੀਂ ਪਤਾ, ਦੋ ਬੰਦੇ ਫੜ ਕੇ ਥਾਣੇ ਦੇ ਦਿੱਤੇ ਆ ਜੀ
ਅੱਛਾ ਜੀ।
ਜੀ।
ਤੇ ਬਾਕੀ ਤਾਂ ਭੱਜ ਗਏ ਜੀ। ਜ਼ਖਮੀ ਕਿੱਥੋਂ ਹੋਣੇ ਜੀ? ਜ਼ਖਮੀ ਤਾਂ ਕਰਨ ਆਏ ਸੀਗੇ। ਉਹ ਕਲੀਅਰ ਤੁਸੀਂ ਵੇਖ ਸਕਦੇ ਹੋ, ਪਿਕਚਰ ਸਾਰਾ ਕਲੀਅਰ ਹੈ।
ਮਾਰਕੀਟ ਦੇ ਕਿੰਨੇ ਲੋਕ ਜ਼ਖਮੀ ਹੋਏ ਆ ਜਿਹੜੇ ਉਹਨਾਂ ਦੇ ਮਾਲਕ ਨੂੰ ਮਿਲਾ ਕੇ ਤੇ?
ਪੰਜ ਛੋਟੀਆਂ ਵੱਡੀਆਂ ਸੱਟਾਂ ਪੰਜਾਂ ਦੀਆਂ ਆਈਆਂ ਜੀ।
ਠੀਕ ਹੈ ਸਰ,
ਪੰਜ ਨੇ।
ਹਾਂਜੀ।
ਓਕੇ ਜੀ।
ਸਰ, ਥੋੜਾ ਮਾਮਲਾ ਦੱਸ ਦਿਓ, ਕੀ ਹੋਇਆ ਕੀ ਸੀਗਾ ਜਿਹੜਾ ਇੱਥੇ ਲੜਾਈ ਝਗੜਾ ਹੋਇਆ ਵਾ ਬੰਟੀ ਹੋਣਾ ਨਾਲ?
ਬੰਟੀ ਹੋਣਾ ਨਹੀਂ ਹੋਇਆ, ਦੋ ਦੁਕਾਨਦਾਰਾਂ ਦਾ ਹੋਇਆ ਜੀ ਆਪਸ 'ਚ।
ਹਾਂਜੀ, ਕੀ ਮਾਮਲਾ ਕੀ ਸੀ?
ਕੋਈ ਇਹਨਾਂ ਦਾ ਕੋਈ ਕੋਈ ਸੋ- ਮੈਨੂੰ ਪਤਾ ਜੋ ਗੱਲ ਹਜੇ ਤੱਕ ਸਾਹਮਣੇ ਆਈ ਹੈ ਵੀ ਇਹਨਾਂ ਦਾ ਕੋਈ ਲੈਣ ਦੇਣ ਸੀਗਾ ਆਪਸ 'ਚ ਪੈਸੇ ਦਾ, ਉਹਦੇ ਸੰਬੰਧ 'ਚ ਫੈਸਲੇ ਲਈ ਇਕੱਠੇ ਹੋਏ ਸੀ, ਉੱਥੇ ਲੜ ਪਏ ਸੀ ਇਹ।
ਜੀ ਜੀ ਜੀ, ਲੇਕਿਨ ਇਹਦੇ ਵਿੱਚ ਸਰ ਕਿਸੇ ਦੀ ਅਹ, ਹੱਥ ਹੁੱਥ ਵੀ ਕਹਿੰਦੇ ਅਹ, ਗੁੱਟ ਗੱਟ ਤੇ ਲੱਗੀ ਹੈ ਦਾਤ ਦੂਤ, ਡੀਐਮਸੀ ਐਡਮਿਟ ਹੈ, ਕੋਈ ਐਸੀ ਖਬਰ ਹੈਗੀ ਇਨਫੋਰਮੇਸ਼ਨ ਸਰ?
ਸੱਟ ਜ਼ਰੂਰ ਆ ਜੀ, ਹੁਣ ਮੈਂ ਦੇਖਿਆ ਨਹੀਂ ਹੈਗਾ, ਹਸਪੀਟਲ ਐਡਮਿਟ ਆ ਜੀ ਬੰਦਾ ਤੇ ਉਹ ਮੈਡੀਕਲ ਰਿਕਾਰਡ 'ਚ ਕਲੀਅਰ ਹੋਊ ਕਿੰਨੀ ਕੁ ਸੱਟ ਆ, ਜ਼ਿਆਦਾ ਘੱਟ ਆ ਵੱਧ ਆ ਜੀ, ਇਹ ਤਾਂ ਬਾਅਦ 'ਚ ਹੀ ਪਤਾ ਲੱਗੇਗਾ।
ਜੀ। ਲੇਕਿਨ ਸਰ ਜਿੱਦਾਂ ਲ- ਜਿੱਦਾਂ ਲ- ਹਾਂ,
ਮੈਟਰ ਹਜੇ ਬਾਈ ਹਜੇ ਸਾਨੂੰ ਭਾਜੀ ਅੱਧਾ ਘੰਟਾ ਹੋਇਆ ਜੀ, ਅਸੀਂ ਮੈਟਰ ਇਨਵੈਸਟੀਗੇਟ ਕਰ ਰਹੇ ਹਾਂ, ਮੈਂ ਤੁਹਾਨੂੰ ਇੰਨੀ ਜ਼ਿਆਦਾ ਕੁਝ ਦੱਸ ਨਹੀਂ ਸਕਦਾ ਇਹਦੇ ਬਾਰੇ ਹਜੇ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ। ਇਹ ਜੋ ਤਸਵੀਰਾਂ ਤੇ ਇਹ ਬਿਆਨ ਜਿਹੜਾ ਤੁਸੀਂ ਸੁਣਿਆ, ਇਹ Akalgarh market ਦੇ ਵਿੱਚ ਨਿੱਗਰ ਮਾਰਕੀਟ ਹੈਗੀ ਆ, Akalgarh market ਆ, ਉਹਦੇ ਬਾਹਰ ਜਿਹੜਾ ਪੈਸੇ ਲੈਣ ਦੇਣ ਨੂੰ ਲੈ ਕੇ ਜਿਹੜਾ ਵਿਵਾਦ ਹੁੰਦਾ, ਵਿਵਾਦ ਦੇ ਵਿੱਚ ਦੱਸਿਆ ਜਾਂਦਾ ਕਿ ਕਾਫੀ ਸਮੇਂ ਤੋਂ ਪੈਸੇ ਲੈਣੇ ਸੀਗੇ, ਲੇਕਿਨ ਅ, ਪੈਸੇ ਲੈਣ ਦੇਣ ਦੇ ਚਲਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨਾ ਕਿਤੇ ਕਾਨੂੰਨ ਵਿਵਸਥਾ ਦਾ ਅ, ਮਜ਼ਾਕ ਉਡਾਉਣਾ ਵਾ, ਕਿ ਕਾਨੂੰਨ ਵਿਵਸਥਾ ਅ, ਜਦੋਂ ਦੀ ਆਈ ਜਦੋਂ ਵੀ ਠੀਕ ਹੁੰਦੀ ਹੈ ਤੇ ਇਸ ਦੇ ਕੁਝ ਹੁੱਲੜਬਾਜ਼ ਨੇ ਜੋ ਐਸੇ ਦੇ ਕਾਨੂੰਨ ਆਪਣੇ ਹੱਥਾਂ ਲੈ ਲੈਂਦੇ ਨੇ। ਲੇਕਿਨ ਤੁਹਾਨੂੰ ਤਸਵੀਰ ਜਿਹੜੀ ਦਿਖਾ ਦਈਏ Ludhiana ਸ਼ਹਿਰ ਤੋਂ ਆ, Ludhiana ਸ਼ਹਿਰ ਦੇ ਵਿੱਚ ਸਭ ਤੋਂ ਵਿਅਸਤ ਚੋਂ ਵਿਅਸਤ ਮਾਰਕੀਟ ਹੈ Akalgarh market, ਜਿੱਥੇ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ। ਹੁਣ ਦੇਖਦੇ ਹਾਂ ਕਿ ਪੁਲਿਸ ਮਾਮਲੇ ਦੀ ਜਾਂਚ ਤਾਂ ਕਰ ਰਹੀ ਹੈ, ਲੇਕਿਨ ਅ, ਕਿੰਨੀ ਦੇਰ ਤੱਕ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕੀਤੇ ਜਾਣਗੇ ਤੇ ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਊਗੀ ਕਿ ਹੋਰ ਵੀ ਸਬਕ ਮਿਲ ਸਕੇ ਕਿ ਲੁ- ਪੈਸੇ ਦੇ ਲੈਣ ਦੇਣ ਪਿੱਛੇ ਕਿਸੇ ਨਾਲ ਜਾਨ ਦੇ ਨਾਲ ਖਿਲਵਾੜ ਨਹੀਂ ਕਰੀਦਾ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ।